ਅੱਜ ਦੀ ਚੜ੍ਹ ਟਿਕੜ ਤੋਂ ਵਿੱਚ ਪੰਜਾਬ ਪਮਨਵੀ ਕੇ ਕਿਸਾਨ ਆਗੂ ਦੀ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੂਟੀਆ ਦੇ ਨਾਲ ਮੀਟਿੰਗ ਹੋਈ ਹੈ ਤਾਂ ਮੀਟਿੰਗ ਤੋਂ ਬਾਅਦ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੇ ਵੱਲੋਂ ਸੁਬੰਦੀ ਜਾਣਕਾਰੀ ਦਿੱਤੀ ਹੈ ਇਸ ਤੋਂ ਇਲਾਵਾ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਚਿੱਠੀ ਲਿਖਿਆ ਮੈਂ ਇੱਕ ਇੱਕ ਸਾਰੇ ਮੀਡੀਆ ਸੱਜਣਾ ਨੂੰ ਇੱਕ ਬੇਨਤੀ ਕਰਨੀ ਹੈ ਜਿੱਥੇ ਇਹਦੀ ਗੱਲ ਕਰਨੀ ਹੈ ਮੈਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਚਿੱਠੀ ਲਿਖੀ ਹੈ ਉਹਨੂੰ ਪੜ੍ਹ ਕੇ ਸੁਣਾਉਣੀ ਹੈ ਬਾਕੀ ਥੋੜਾ ਜਿਆਦਾ ਧਿਆਨ ਦਿਓ ਮਾਈਕ ਥੱਲੇ ਕਰਨਾ ਬਾਈਕ ਥੱਲੇ ਲਾ ਲਾ ਕਿੱਥੇ ਪੜਨੀ ਆ ਪਾਗ ਲਗੇ ਤੁਸੀਂ ਹੋਏ ਮੀਟਿੰਗ ਹੋਈ ਖੇਤੀ ਮੰਤਰੀ ਨਾਲ ਅਧਿਕਾਰੀ ਸੀ ਜਿਹੜਾ ਡਰਾਫਟ ਪਾਲਿਸੀ ਪਰ ਸਰਕਾਰ ਨੇ ਭੇਜੀ ਹੈ ਅਸੀਂ ਉਹਨੂੰ ਆਊਟਰਾਇਟਲੀ ਰਿਜੈਕਟ ਕੀਤਾ ਅਸੀਂ ਕਿਹਾ ਵੀ ਇਹ ਸਰਕਾਰ ਦੀ ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਹਾਂ ਉਹਨਾਂ ਨੂੰ ਨਵੇਂ ਢੰਗ ਨਾਲ ਲਾਗੂ ਕਰਨ ਦੀ ਇਹ ਖੇਡ ਹੈ ਜੇ ਇਹ ਲਾਗੂ ਕਰੋਗੇ ਅਸੀਂ ਪਹਿਲੇ ਨਾਲੋਂ ਵੱਡਾ ਅੰਦੋਲਨ ਕਰਾਂਗੇ ਤੇ ਇਹਦੇ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ ਸਾਰਿਆਂ ਦੇ ਕੰਸੈਂਸਸ ਇਹੋ ਜੀ ਵੀ ਸਾਰੀਆਂ ਜਥੇਬੰਦੀਆਂ ਨੇ ਇਹਦਾ ਰੱਟ ਕੇ ਵਿਰੋਧ ਕੀਤਾ ਤੇ ਮੰਤਰੀ ਜੀ ਨੇ ਭਰੋਸਾ ਦਿੱਤਾ ਵੀ ਅਸੀਂ ਪੋਜ਼ਿਟਿਵ ਰਿਸਪਾਂਸ ਦਵਾਂਗੇ ਹਾਲੇ ਕੁਝ ਹੋਰ ਬੁੱਧੀਜੀਵੀ ਉਹਨੂੰ ਕੰਸਲਟ ਕਰਨਾ ਅਸੀਂ ਪਹਿਲਾਂ ਅਫੀਸਰ ਦੀ ਰਾਏ ਲੈ ਲਈ ਇਹ ਅਸੀਂ ਤੁਹਾਡੇ ਨਾਲ ਹੋਵਾਂਗੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੈਂਬਲੀ ਦਾ اجلاس ਬੁਲਾ ਕੇ ਇਹਨੂੰ ਪਾਲਸੀ ਨੂੰ ਰੀਜੈਕਟ ਕਰੋ ਆਲ ਪਾਰਟੀ ਮੀਟਿੰਗ ਦੀ ਕੋਈ ਗੱਲਬਾਤ ਹੋਈ ਹੈ ਕਿਉਂਕਿ ਮਸਲਾ ਬੜਾ ਵੱਡਾ ਹੈਗਾ ਨਹੀਂ ਇਹ ਨਹੀਂ ਕੋਈ ਗੱਲ ਹੋਈ ਅਸੀਂ ਉਹਨਾਂ ਨੂੰ ਕਹੇ ਸੀ ਅਸੈਂਬਲੀ 'ਚ ਇਹਨੂੰ ਰਿਜੈਕਟ ਕਰੋ ਇਹ ਉਹਨਾਂ ਨੇ ਕਿਹਾ ਵੀ ਅਸੀਂ ਕਰਦੇ ਹਾਂ ਰਾਜੇਵ ਸਿੰਘ ਜੀ ਉਹਦੀ ਕਿਹੜੀ ਮੱਤੇ ਲੱਗਦਾ ਜੀ ਕਿਉਂਕਿ ਆਮ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਜੇ ਖੇਤੀ ਖਰੜਾ ਕੀ ਹੈ ਡਰਾਫਟ ਪਾਲਿਸੀ ਆ ਮਾਰਕੀਟਿੰਗ ਦੀ ਕਿਉਂਕਿ ਮਾਰਕੀਟਿੰਗ ਜਿਹੜਾ ਸਟੇਟ ਸਬਜੈਕਟ ਹੈ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਸਟੇਟ ਸਬਜੈਕਟ ਹੈ ਭਾਰਤ ਸਰਕਾਰ ਦਾ ਇਨਡਾਇਰੈਕਟਲੀ ਸਟੇਟਾਂ ਦੇ ਅਧਿਕਾਰ ਖੋਹੀ ਜਾ ਰਹੀ ਹੈ ਔਰ ਸੈਕਟਰ ਸਟੇਟ ਆਫ ਮਿਊਨਿਸਪੈਲਿਟੀਆਂ ਬਣਾ ਕੇ ਰੱਖ ਦਿੱਤੇ ਆ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਐਗਰੀਕਲਚਰ ਸੈਕਟਰ ਦੇ ਵਿੱਚ ਜਾਂ ਐਗਰੀਕਲਚਰ ਮਾਰਕੀਟਿੰਗ ਤੇ ਅਸੀਂ ਬਿਲਕੁਲ ਅਲਰੇਡੀ ਨਹੀਂ ਕਰਾਂਗੇ ਸੈਂਟਰ ਦੀ ਇੰਟਰਫੀਅਰੈਂਸ ਅਸੀਂ ਉਹਨਾਂ ਨੂੰ ਕਿਹਾ ਜਿਹੜੇ ਸਾਈਲੋ ਬਣਾਉਣ ਨੂੰ ਕਹਿੰਦੇ ਆ ਤੁਸੀਂ ਅਸੀਂ ਪੰਜਾਬ 'ਚ ਜਿਹੜਾ ਮਾਰਕੀਟਿੰਗ ਸਿਸਟਮ ਹੈ ਦੁਨੀਆ ਦਾ ਸਭ ਤੋਂ ਵਧੀਆ ਨੇ ਹਰਿਆਣਾ ਨੇ ਸਾਡੀ ਨਕਲ ਕੀਤੀ ਆ ਹੋਰ ਕਿਸੇ ਸਟੇਟ 'ਚ ਹੈ ਨਹੀਂ ਇਹ ਇਸ ਕਰਕੇ ਜਿਹੜੇ ਸਾਈਲੋ ਉਹ ਬਣਾਉਣ ਨੂੰ ਕਹਿੰਦੇ ਨੇ ਅਮਾਨੀਆਂ ਡਾਨੀਆਂ ਦੇ ਫੂਨ ਮੰਡੀਆਂ ਬਣ ਗਈਆਂ ਬਹੁਤ ਵਧੀਆ ਉਹ ਮਾਰਕੀਟ ਫੀਸ ਦੇ ਨਾਲ ਸਰਕਾਰ ਆਪਣੇ ਬਣਾਵੇ ਸਾਈਲੋ ਤਾਂ ਕਿ ਅਸੀਂ ਕਿਸੇ ਨੂੰ ਬਾਹਰੋਂ ਐਂਟਰ ਨਹੀਂ ਹੋਣ ਦੇਣਾ ਸਾਡੇ ਸਾਹਮਣੇ ਮਿਸਾਲ ਹੈ ਹਿਮਾਚਲ ਦੀ ਅਸੀਂ ਮਿਸਾਲ ਦਿੱਤੀ ਸੀ ਅਡਾਨੀ ਸੇਵ ਦੀ ਮਾਰਕੀਟ ਚ ਐਂਟਰ ਕੀਤਾ ਜਿਹੜਾ ਇਹਨਾਂ ਦਾ ਖਾਸਾ ਹੈ ਕਾਰਪੋਰੇਟਸ ਦਾ ਵੀ ਆਪਣੇ ਕੰਪੀਟੀਟਰ ਨੂੰ ਪਹਿਲਾਂ ਮਾਰਦੇ ਨੇ ਉਹਨਾਂ ਨੇ ਸੇਵ ਦੇ ਰੇਟ ਪਹਿਲੇ ਸਾਲ ਆ ਕੇ ਡਬਲ ਕਰਤੇ ਕਿਸਾਨ ਉਧਰ ਹੋਲੇ 2 ਸਾਲ ਮਹਿੰਗੇ ਖਰੀਦਦਾ ਰਿਹਾ ਉਤੇ ਬਾਅਦ ਜਿਹੜਾ ਕੰਪੀਟੀਟਰ ਸੀ ਵਪਾਰੀ ਉਹ ਭੱਜ ਗਿਆ ਤੀਸਰੇ ਸਾਲ ਇਹਨੇ ਕ੍ਰੈਸ਼ ਕਰ ਗਏ ਰੇਟ ਅੱਧ ਤੋਂ ਥੱਲੇ ਰਹਿ ਗਏ ਤੇ ਹੁਣ ਕਿਸਾਨ ਉਥੇ ਚੀਕਾ ਮਾਰਦੇ ਨੇ ਵਪਾਰੀ ਉਥੇ ਹੈ ਨਹੀਂ ਇਹਦੀ ਮਨੋਪੋਲੀ ਹੈ ਇਹੀ ਕੰਮ ਇਸ ਬਹਾਨੇ ਆ ਜਿਹੜਾ ਨਵਾਂ ਡਰਾਫਟ ਪਾਲਿਸੀ ਭੇਜੀ ਹੈ ਇਹਦੇ ਬਹਾਨੇ ਉਹ ਮਾਰਕੀਟ ਖੋਣਾ ਚਾਹੁੰਦੇ ਆ ਇਹ ਅਸੀਂ ਉਹਨੂੰ ਰਿਜੈਕਟ ਕੀਤਾ ਵੀ ਕਿਸੇ ਕੀਮਤ ਤੇ ਅਸੀਂ ਨਾ ਤਾਂ ਪ੍ਰਾਈਵੇਟ ਮਾਰਕੀਟ ਬਣਨ ਦੇਣੀ ਹੈ ਨਾ ਅਸੀਂ ਚੱਲਣ ਦੇਣੀ ਹੈ ਸਟੇਟ ਕੋਲੇ ਰਾਈਟ ਹੈਗਾ ਕਿ ਉਹ ਰਿਜੈਕਟ ਵੀ ਕਰ ਸਕਦਾ ਕਰ ਸਕਦੇ ਆ ਕਿ ਉਹ ਐਗਰੀਕਲਚਰ ਕਨਸਟੀਟਿਊਸ਼ਨ ਚ ਐਗਰੀਕਲਚਰ ਤੇ ਐਗਰੀਕਲਚਰ ਮਾਰਕੀਟਿੰਗ ਦੋ ਸਟੇਟ ਸਬਜੈਕਟ ਹੈ ਬਲਕਿ ਅਸੀਂ ਤਾਂ ਉਹਨਾਂ ਨੂੰ ਅੱਜ ਇਹ ਵੀ ਕਿਹਾ ਵੀ ਜਿਹੜਾ ਡੈਮਸ ਨੇ ਇਹ ਆ ਪਾਣੀ ਹੈ ਇਹ ਵੀ ਸਟੇਟ ਸਬਜੈਕਟ ਹੈ ਤੁਸੀਂ ਜਿਹੜਾ ਡੈਮ ਸੇਫਟੀ ਐਕਟ ਮੰਨ ਲਿਆ ਉਹਦੇ ਨਾਲ ਸਾਡਾ ਭਾਖੜਾ ਡੈਮ ਤੇ ਪੌਂਡ ਡੈਮ ਸੈਂਟਰ ਦੇ ਕੰਟਰੋਲ ਚਲੇ ਗਏ ਉਹ ਵੀ ਅਸੈਂਬਲੀ ਚ ਰੱਖ ਕੇ ਰਿਜੈਕਟ ਕਰੋ ਰਾਜਵਾਲ ਸਾਹਿਬ ਇਹ ਕਾਰੀ ਸਵਾਲ ਕਿਉਂ ਬਣਾ ਲੈ ਕੇ ਅੰਦਰ ਖਕਾਰਨੀ ਤੁਸੀਂ ਲੰਬਾ ਟਾਈਮ ਦੇਖੋ ਕੇਂਦਰ ਗੱਲ ਸਮਝੋ ਮੈਂ ਤੁਹਾਡਾ ਸਵਾਲ ਸਮਝ ਗਿਆ ਕੇਂਦਰ ਸਰਕਾਰ ਕਾਰਪੋਰੇਟ ਦੀ ਸਰਕਾਰ ਮੋਦੀ ਦੀ ਸਰਕਾਰ ਨਹੀਂ ਹੈ ਸਹੀ ਮਾਨੇ ਬੀਜਾ ਅਡਾਨੀ ਦੀ ਸਰਕਾਰ ਹੈ ਉਹ ਹਰ ਬਿੰਗੇ ਡੇਡੇ ਢੰਗ ਨਾਲ ਖੇਤੀ ਨੂੰ ਕਾਰਪੋਰੇਟ ਦੇ ਹੱਥੇ ਦੇਣਾ ਚਾਹੁੰਦੇ ਹੈ ਖੇਤੀ ਮਾਰਕੀਟਿੰਗ ਨੂੰ ਕਾਰਪੋਰੇਟ ਦੇ ਹੱਥੇ ਦੇਣਾ ਚਾਹੁੰਦੇ ਹੈ ਇਸ ਕਰਕੇ ਉਹ ਕਹਿਣ ਸ਼ਬਦਾਵਲੀ ਜਿੰਨੀ ਮਰਜ਼ੀ ਪਾਲਿਸ਼ਦ ਵਰਤਣ ਪਰ ਕੋਈ ਨੁਕਮਾ ਆਖਿਓ ਫਿਰ ਕਾਰਪੋਰੇਟ ਦੇ ਹੱਥ ਜਾਂਦੇ ਜਿਹੜੇ ਨਾਂ ਤਾਂ ਇਥੇ ਦੇ ਆਮ ਲੋਕਾਂ ਦੇ ਹਿੱਤ ਚ ਹੈ ਨਾ ਉਹ ਕਿਸਾਨਾਂ ਦੇ ਹਿੱਤ ਚ ਠੀਕ ਹੋ ਗਿਆ ਮੈਂ ਪਹਿਾਰੇ ਗੱਲ ਕਰ ਮੈਂ ਚਿੱਠੀ ਮੈਂ ਮੈਂ ਹੁਣ ਇਹ ਨੂੰ ਥੋੜਾ ਧਿਆਨ ਨਾਲ ਸੁਣੋ ਮੈਂ ਜਿਹੜੀ ਚਿੱਠੀ ਚੀਫ ਜਸਟਿਸ ਭਾਰ ਸਰਕਾਰ ਦੀ ਸੁਪਰੀਮ ਕੋਰਟ ਦੇ ਨੂੰ ਮੈਂ ਚਿੱਠੀ ਲਿਖੀ ਹੈ ਵਿਸ਼ਾ ਲਿਖਿਆ ਕਿਸਾਨਾਂ ਤੇ ਪੰਜਾਬੀਆਂ ਪੰਜਾਬੀਆਂ ਦੇ ਸੰਵਿਧਾਨਕ ਅਧਿਕਾਰਾਂ ਉੱਤੇ ਸਰਕਾਰੀ ਜ਼ਬਰ ਤੇ ਤੱਕੇਸ਼ਾਹੀ ਸੰਬੰਧੀ ਸ੍ਰੀਮਾਨ ਜੀ ਮੈਂ ਜਾਣ ਬੁੱਝ ਕੇ ਆਪਣੀ ਮਾਮੋਲੀ ਪੰਜਾਬੀ ਵਿੱਚ ਆਪ ਜੀ ਨੂੰ ਇਹ ਖੱਤ ਲਿਖ ਰਿਹਾ ਹਾਂ ਇਹ ਲਿਖ ਵੀ ਉਸ ਅਮੀਰਿਆਂ ਜਦੋਂ ਭਾਰਤ ਦੇ ਲੋਕਤੰਤਰ ਦੀਆਂ ਪਾਰਟੀਆਂ ਦੀਆਂ ਹੀ ਸਰਕਾਰਾਂ ਜਿਵੇਂ ਉਡਾਰ ਰਹੀਆਂ ਹਨ ਜੋ ਸਪਸ਼ਟ ਦਿਖ ਰਹੀਆਂ ਹਨ ਪਰ ਫਿਰ ਵੀ ਸਾਡੀ ਨਿਆਂਪਾਲਿਕਾ ਮੂਕ ਦਰਸ਼ਕ ਬਣੀ ਬੈਠੀ ਹੈ ਲੋਕਾਂ ਦੇ ਸਨਨਿਕ ਹੱਕਾਂ ਦੀ ਰਾਖੀ ਵਰਗੇ ਬੇਹਦ ਸੰਵੇਦਨਸ਼ੀਲ ਮੁੱਦੇ ਉੱਤੇ ਚੁੱਪ ਹੈ ਇਹ ਨਹੀਂ ਕਿ ਮਾਨਯੋਗ ਸੁਪਰੀਮ ਕੋਰਟ ਦੇ ਇਹ ਮੁੱਦਾ ਧਿਆਨ ਵਿੱਚ ਨਹੀਂ ਅਫਸੋਸ ਇਹ ਹੈ ਕਿ ਸਤਕਾਰਿਓ ਸੁਪਰੀਮ ਕੋਰਟ ਦੀਆਂ ਥੋੜੇ ਦਿਨ ਪਹਿਲਾਂ ਕਿਸਾਨ ਨੇਤਾ ਸਰਜ ਇਕਜੀਤ ਸਿੰਘ ਦੇਲੇਵਾਲ ਜੋ ਪੰਜਾਬ ਹਰਿਆਣਾ ਦੇ ਖਨੋਰੀ ਬਾਰਡਰ ਤੇ ਮਰਨਵਾਤ ਉਤੇ ਬੈਠੇ ਹਨ ਸਬੰਧੀ ਭਾਰਤ ਹਰਿਆਣਾ ਤੇ ਪੰਜਾਬ ਸਰਕਾਰਾਂ ਨੂੰ ਦਿੱਤੀਆਂ ਗਈਆਂ ਢਿੱਲੀਆਂ ਹਦਾਇਤਾਂ ਕਰਨ ਹੈ। ਸ਼੍ਰੀਮਾਨ ਜੀ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਪੰਜਾਬ ਤੇ ਪੰਜਾਬੀਆਂ ਦੇ ਜਜ਼ਬੇ ਤੇ ਉਹਨਾਂ ਦੀ ਮਾਨਸਿਕਤਾ ਨੂੰ ਸਮਝੋ। ਦੇਸ਼ ਦੇ ਕੇਵਲ 1.5% ਰਕਵੇ ਵਿੱਚ ਵੱਸਦੇ ਇੱਥੋਂ ਦੇ ਲੋਕ ਸਦੀਆਂ ਤੋਂ ਹਰ ਜ਼ੁਲਮ ਦੇ ਖਿਲਾਫ ਲੜਦੇ ਆਏ ਹਨ। ਜਦੋਂ ਮੁਗਲ ਕਾਲ ਸਮੇਂ ਜਬਰ ਧੜਵੀ ਦਿੱਲੀ ਨੂੰ ਲੁੱਟ ਕੇ ਉੱਥੋਂ ਧੀਆਂ ਨੂੰ ਬੰਦੀ ਬਣਾ ਕੇ ਉਹ ਅਫਗਾਨਿਸਤਾਨ ਵੱਲ ਲਜਾਇਆ ਕਰਦੇ ਸਨ ਉਦੋਂ ਸਾਡੇ ਪੂਰਵਜ ਉਹਨਾਂ ਦਾ ਡਟ ਕੇ ਮੁਕਾਬਲਾ ਕਰਦੇ ਅਤੇ ਬੰਦੀ ਬਣਾਈਆਂ ਚੀਆਂ ਨੂੰ ਛੁਡਾ ਕੇ ਘਰੋ ਘਰੀ ਉਹਨਾਂ ਦੇ ਵਾਰਸਾਂ ਕੋਲ ਪਹੁੰਚਾਇਆ ਕਰਦੇ ਸਨ ਇਤਿਹਾਸ ਗਵਾਹ ਹੈ ਕਿ ਦੇਸ਼ ਦੀ ਆਜ਼ਾਦੀ ਸੰਗਰਾਮ ਵਿੱਚ ਫਾਂਸੀ ਦੇ ਰੱਸੀ ਨੂੰ ਚੁੰਮਣ ਵਾਲੇ ਅਤੇ ਕਾਲੇ ਪਾਣੀਆਂ ਦੀ ਸਜ਼ਾਾਂਾ ਕੱਟਣ ਵਾਲੇ ਦੇਸ਼ ਦੇ ਯੋਧਿਆਂ ਵਿੱਚੋਂ 90% ਤੋਂ ਵੱਧ ਪੰਜਾਬੀ ਸਨ ਅੱਜ ਵੀ ਦੇਸ਼ ਦੀ ਘੜਖ ਪੰਜਾਬ ਹੈ ਜਦੋਂ ਵੀ ਚੀਨ ਜਾਂ ਪਾਕਿਸਤਾਨ ਵੱਲੋਂ ਦੇਸ਼ ਉੱਤੇ ਹਮਲਾ ਹੋਇਆ ਪੰਜਾਬੀਆਂ ਦੇ ਪੁੱਤ ਫੌਜੀ ਦੇਸ਼ ਦੀ ਹਿੱਕ ਢਾ ਕੇ ਲੜੇ ਦੇਸ਼ ਲਈ ਹਿੱਕ ਢਾ ਕੇ ਲੜੇ ਚੀਨ ਦੀ 1962 ਦੀ ਜੰਗ ਤੋਂ ਬਾਅਦ ਦੇਸ਼ ਦੀ ਡਿਫੈਂਸ ਦੀ ਰੱਖਿਆ ਲਈ ਇਕੱਲੇ ਪੰਜਾਬੀਆਂ ਨੇ 17 ਕੁਇੰਟਲ 20 ਕਿਲੋ ਸੋਨਾ ਅਤੇ ਬਾਕੀ ਦੇਸ਼ ਨੇ ਕੇਵਲ 18 ਕਿਲੋ ਸੋਨਾ ਅਦਾਨ ਕੀਤਾ ਜਦੋਂ ਦੇਸ਼ ਅਨਸੰਕਟ ਵਿੱਚ ਰਸਿਆ ਤਾਂ ਪੰਜਾਬ ਦੇ ਕਿਸਾਨਾਂ ਨੇ 1966 ਸਾਲ ਤੋਂ 1970 ਤੱਕ ਦੇਸ਼ ਨੂੰ ਅਨਾਜ ਦੇ ਘਟ ਇਹਦੀ ਤਰ੍ਹਾਂ ਆਤਮ ਨਿਰਭਰ ਹੀ ਨਹੀਂ ਪੂਰ ਸਰਪਲਸ ਦੇਸ਼ ਵੀ ਬਣਾਇਆ ਭਾਵੇਂ ਕੋਈ ਆਫਤ ਆਵੇ ਮਦਦ ਲਈ ਪੰਜਾਬੀ ਹਮੇਸ਼ਾ ਮੋਹਰੀ ਰਹੇ ਪੰਜਾਬੀਆਂ ਨਾਲ ਇਸ ਦੇ ਬਾਵਜੂਦ ਕੇਂਦਰੀ ਹਕੂਮਤਾਰਾਂ ਨੇ ਜੋ سلوਕ ਕੀਤਾ ਉਹ ਅਫਸੋਸਨਾਕ ਹੀ ਨਹੀਂ ਨਿੰਦनीय ਹੋ ਗਈ ਹੈ ਸ੍ਰੀਮਾਨ ਜੀ ਇਹ ਸਾਰਾ ਜੱਗ ਜਾਣਦਾ ਹੈ ਕਿ 1982 ਵਿੱਚ ਜਦੋਂ ਭਜਨ لال ਹਰਿਆਣਾ ਦੇ ਮੁੱਖ ਮੰਤਰੀ ਸਨ ਉਦੋਂ ਦੇਸ਼ ਦੀ ਰਾਜਧਾਨੀ ਵਿੱਚ ਏਸ਼ੀਰ ਖੇਡਾਂ ਹੋਈਆਂ ਭਜਨ لال ਦੀ ਸਰਕਾਰ ਨੇ ਪੰਜਾਬੀਆਂ ਨੂੰ ਨਾ ਕੇਵਲ ਦਿੱਲੀ ਜਾਣ ਤੋਂ ਰੋਕਿਆ ਸਗੋਂ ਬੱਸਾਂ ਕਾਰਾਂ ਵਿੱਚ ਉਤਾਰ ਕੇ ਜ਼ਲੀਲ ਵੀ ਕੀਤਾ ਉਦੋਂ ਵੀ ਦੇਸ਼ ਦੇ ਕੇਂਦਰੀ ਹੁਕਮਰਾਨ ਅਤੇ ਸਾਡੀ ਜੁਡੀਸ਼ਰੀ ਲੋਕ ਦਰਸ਼ਕ ਬਣੀ ਰਹੀ। ਦਿੱਲੀ ਅਤੇ ਦੇਸ਼ ਵਿੱਚ ਵਕ-ਵਕ ਸਮਾਂ ਉੱਤੇ ਹੋਈ ਸਿੱਖਾਂ ਦੀ 1984 ਵਾਲੀ ਨਸਲਕੁਸ਼ੀ ਸਿੱਖਾਂ ਦੇ ਮਨਾਂ ਵਿੱਚ ਸਦੀਆਂ ਤੱਕ ਤੋਖਦੀ ਰਹੇਗੀ। ਇੱਕ ਵਾਰ ਫੇਰ 2020 ਕੀ ਵਿੱਚ ਦਿੱਲੀ ਅਤੇ ਦਿੱਲੀ ਦੀਆਂ ਬਰੂਹਾਂ ਉੱਤੇ ਹੋਇਆ ਇਤਿਹਾਸਿਕ ਕਿਸਾਨ ਅੰਦੋਲਨ, ਕੇਂਦਰ ਵੱਲੋਂ ਕਿਸਾਨਾਂ ਨਾਲ ਕੀਤੀ ਤੱਕੇਸ਼ਾਈ ਦੀ ਉਹ ਬੋਲਦੀ ਤਸਵੀਰ ਹੈ। ਕੇਂਦਰ ਸਰਕਾਰ ਨੇ ਦਿੱਲੀ ਵੱਲ ਜਾਂਦੇ ਸਾਰੇ ਕੌਮ ਨੂੰ ਆਪਕੇ ਬੈਰੀਕਟ ਲਾ ਕੇ 13 ਮਹੀਨੇ ਬੰਦ ਕਰੀ ਰੱਖੇ ਇਸਾਨਾ ਦਾ ਇਹ ਅੰਦੋਲਨ ਪਿਛ ਪਰ ਵਿੱਚ ਸਭ ਤੋਂ ਲੰਬਾ ਸਮਾਂ ਚੱਲਣ ਪਾਵਾ ਸਭ ਤੋਂ ਵੱਧ ਸ਼ਾਂਤ ਰਹੀ ਅਤੇ ਸਭ ਤੋਂ ਵੱਧ ਸੰਗਠਿਤ ਵਾਲਾ ਅੰਦੋਲਨ ਇਤਿਹਾਸਕ ਹੋ ਨਿਬੜਿਆ ਕੌਮੀ ਸਾਰਾ ਕੇਂਦਰ ਸਰਕਾਰ ਨੇ ਗੈਰ ਸਦਾਨਕ ਤਰੀਕੇ ਨਾਲ ਕਿਉਂ ਰੋਕੇ ਸਾਡੀ ਸਾਡੇ ਜੁਡੀਸ਼ੀਅਲ ਸਿਸਟਮ ਨੇ ਕੱਖ ਨਹੀਂ ਕੀਤਾ ਸਰਕਾਰ ਨੇ ਆਪਣੇ ਬਣਾਏ ਤਿੰਨ ਕਾਲੇ ਕਾਨੂੰਨ ਦੁਬਾਰਾ ਪਾਰਲੀਮੈਂਟ ਵਿੱਚ ਅਜਿਹਾ ਨਾ ਸਦਕੇ ਵਾਪਸ ਲੈ ਲੈ ਮਸਲਾਂ ਦੀ ਐਮਐਸਪੀ ਅਤੇ ਬਾਕੀ ਮੰਗਾਂ ਹਲ ਕਰਨ ਦਾ ਲਿਖਤੀ ਪ੍ਰੋਸਾ ਦੇ ਕੇ ਕੇਂਦਰ ਸਰਕਾਰ ਅਜੇ ਚੁੱਪ ਹੈ ਸ੍ਰੀਮਾਨ ਜੀ ਕਿਸਾਨ ਜਿਸ ਨੂੰ ਸਾਰਾ ਦੇਸ਼ ਅੰਗਦਾਤਾ ਕਹਿੰਦਾ ਹੈ ਕੋਈ ਹੁਕਮਰਾਨਾ ਦੇ ਸਿਆਸੀ ਵਿਰੋਧੀ ਨਹੀਂ ਉਹ ਸਭ ਤੋਂ ਸਖਤ ਮਿਹਨਤ ਕਰਕੇ ਵੀ ਸਰਕਾਰ ਦੀ ਕਿਸਾਨ ਵਿਰੋਧੀ ਨੀਤੀਆਂ ਕਾਰਨ ਕਰਜ਼ੇ ਵਿੱਚ ਫਸੇ ਹੋਏ ਹਨ ਸਾਰੇ ਦੇਸ਼ ਵਿੱਚ ਲੱਖਾਂ ਕਿਸਾਨ ਖੁਦਕੁਸ਼ੀਆਂ ਕਰ ਗਏ ਕਿਸੇ ਸਰਕਾਰ ਨੂੰ ਪਰਵਾਹ ਨਹੀਂ ਸਰਕਾਰ ਕੋਲ ਅਮੀਰ ਲੋਕ ਖਾਸਕਰ ਖਾਸਕਰ ਕਾਰਪੋਰੇਟ ਘਰਾਣਿਆਂ ਲਈ ਕਰਜ਼ਾ ਮਾਫ ਕਰਨ ਲਈ ਲੱਖਾਂ ਕਰੋੜ ਹਨ ਪਰ ਅੰਗਦਾਤੇ ਲਈ ਸਰਕਾਰ ਦਾ ਖਜ਼ਾਨਾ ਪ੍ਰਮੇਸ਼ਾ ਕਾਲੀ ਰਹਿੰਦਾ ਹੈ ਸ੍ਰੀਮਾਨ ਜੀ ਇੱਕ ਵਾਰ ਫਿਰ ਪੰਜਾਬ ਦੇ ਕਿਸਾਨ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਲੈ ਕੇ 24 ਤੋਂ ਲਗਾਤਾਰ ਅंदोलਨ ਕਰ ਰਹੇ ਹਨ ਉਹ ਸ਼ਾਂਤਮਈ ਰੋਸ ਵਜੋਂ ਆਪਣੀ ਦੇਸ਼ ਦੀ ਰਾਜਧਾਨੀ ਦਿੱਲੀ ਜਾਣਾ ਚਾਹੁੰਦੇ ਹਨ ਜਿਵੇਂ ਬਾਰਡਰ ਉਤੇ 2020 ਵਿੱਚ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਜਾਣ ਤੋਂ ਰੋਕ ਲਈ ਬੈਰੀਕਡ ਲਾ ਕੇ ਕਿਲ ਗੱਡੇ ਸਨ ਉਸੇ ਤਰ੍ਹਾਂ ਇਸ ਵਾਰ ਵੀ ਹਰਿਆਣਾ ਤੇ ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣਾ ਦੇ ਸ਼ੰਭੂ ਤੇ ਖਨੌਰੀ ਆਦ ਬਾਰਡਰਾਂ ਉਤੇ ਕੰਕਰੀਟ ਦੇ ਸੱਤ-ਸੱਤ ਪੜਾਅ ਵਿੱਚ ਬੈਰੀਕੇਡ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ ਇਹੋ ਨਹੀਂ ਸਰਕਾਰ ਸਰਕਾਰ ਨੇ ਜ਼ਬਰਦਸਤ ਜ਼ਬਰਨਾਜ਼ ਹੋਂ ਤੱਕ ਕਿਸਾਨਾਂ ਉੱਤੇ ਗੋਲੀਆਂ ਚਲਾਈਆਂ ਅਥਰੂ ਅਤੇ ਜ਼ਹਿਰੀਲੇ ਗੈਸਾਂ ਛੱਡੀਆਂ ਕੈਮੀਕਲ ਵਾਲੇ ਪਾਣੀ ਬਿਠਾੜਾ ਮਾਰੀਆਂ ਕਿਸਾਨਾਂ ਨੂੰ ਕੁੱਟ-ਕੁੱਟ ਕੇ ਕਿਸਾਨਾਂ ਨੂੰ ਕੁੱਟ-ਕੁੱਟ ਕੇ ਹੱਡੀਆਂ ਤੋੜੀਆਂ ਇੱਕ ਕਿਸਾਨ ਸ਼ੁਭਕਿਰਨ ਸ਼ੋਕਰ ਸਿੰਘ ਦੀ ਗੋਲੀ ਨਾਲ ਸ਼ਹੀਦ ਕੀਤਾ ਕਈਆਂ ਦੀਆਂ ਦੋਵੇਂ ਅੱਖਾਂ ਗਈਆਂ 450 ਤੋਂ ਵੱਧ ਕਿਸਾਨ ਹੁਣ ਤੱਕ ਜ਼ਖਮੀ ਹੋਏ ਸਰਕਾਰ ਨੇ ਨੈਸ਼ਨਲ ਹਾਈਵੇ ਲਗਾਤਾਰ ਬੰਦ ਕੀਤੇ ਹੋਏ ਹਨ ਹੁਣ ਵੀ ਜਦੋਂ ਨਿਹੱਤੇ ਕਿਸਾਨ 101 ਇੱਕ ਦੇ ਜਥੇ ਬਣਾ ਕੇ ਸਤਨਾਬ ਵੈਗੁਰ ਦਾ ਜਾਮ ਕਰਦੇ ਸ਼ਾਂਤ ਮਰੀ ਲਈ ਦਿੱਲੀ ਵੱਲ ਵਧਦੇ ਹਨ ਤਾਂ ਉਹਨਾਂ ਤੇ ਅਣਮਨੱਖੀ ਤਸ਼ਦਦ ਕੀਤਾ ਜਾਂਦਾ ਹੈ ਸ਼੍ਰੀਮਾਨ ਜੀ ਤੰਗ ਆ ਕੇ ਕਿਸਾਨ ਆਗੂ ਸਰ ਜਗਜੀਤ ਸਿੰਘ ਢਲੇਵਾਰ ਮਰਨਵਰਤਸ ਤੇ ਬੈਠ ਗਏ ਹਨ ਇੱਕ ਮਹੀਨਾ ਹੋਣ ਵਾਲਾ ਹੈ ਉਹਨਾਂ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ ਸੁਪਰੀਮ ਕੋਰਟ ਨੇ ਪੰਜਾਬ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਦੇ ਤਾਂ ਹੁਕਮ ਦਿੱਤੇ ਹਨ ਪਰ ਮਾਨਕਯੋਗ ਅਦਾਲਤ ਕਿਸਾਨਾਂ ਦੇ ਰਾਹ ਰੋਕਣ ਲਈ ਬੈਰੀਕਾਡ ਬੈਰੀਕਾਡ ਲਾਉਣ ਉਤੇ ਕਿਉਂ ਚੁੱਪ ਹੈ ਕੀ ਸਾਨੂੰ ਦੱਸੋਗੇ ਇਸ ਸੰਘਰਸ਼ ਦੀ ਕਿਹੜੀ ਧਾਰਾ ਹੈ ਜੋ ਕਿਸਾਨਾਂ ਨੂੰ ਆਪਣੀ ਰਾਜਧਾਨੀ ਦਿੱਲੀ ਜਾ ਕੇ ਸ਼ਾਂਤਮਈ ਰੋਸ ਅਤੇ ਸ਼ਾਂਤਮਈ ਅੰਦੋਲਨ ਤੋਂ ਰੋਕਦੀ ਹੈ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਸੰਵਿਧਾਨ ਦੀ ਕਿਹੜੀ ਧਾਰਾ ਹੈ ਜੋ ਉਹਨਾਂ ਨੂੰ ਬੈਰੀਕਾਡ ਲਾ ਕੇ ਸਮੁੱਚੇ ਪੰਜਾਬੀਆਂ ਦਾ ਰਾਹ ਬੰਦ ਕਰਨ ਦੀ ਅੱਗੇ ਅੱਗੇ ਦੀ ਹੋਵੇ ਇਹ ਕੌਮੀ ਸ਼ਾਰਾ ਬੰਦ ਹੋਣਾ ਪੰਜਾਬ ਦੇ ਵਪਾਰ ਇੰਡਸਟਰੀ ਅਤੇ ਆਮ ਲੋਕਾਂ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਕੀ ਪੰਜਾਬ ਦੇਸ਼ ਦਾ ਹਿੱਸਾ ਨਹੀਂ ਕੀ ਪੰਜਾਬੀ ਵਿਦੇਸ਼ੀ ਜਾਂ ਦੇਸ਼ ਦੇ ਦੁਸ਼ਮਣ ਹਨ ਅਸੀਂ ਆਪਜੀ ਤੋਂ ਇਹ ਜਾਣਨਾ ਚਾਹੁੰਦੇ ਹਾਂ ਕਿ ਜਦੋਂ ਸਰਕਾਰਾਂ ਹੀ ਕਾਨੂੰਨ ਦੀਆਂ ਤੇ ਜਿਵੇਂ ਢਾ ਰਹੀਆਂ ਹੁਣ ਤਾਂ ਸਾਡੀ ਜੁਡੀਸ਼ਰੀ ਕਿਉਂ ਚੁੱਪ ਹੈ ਪੰਜਾਬੀਆਂ ਅੰਦਰ ਬੇਗਾਨਗੀ ਦੀ ਭਾਵਨਾ ਕਿਉਂ ਪੈਦਾ ਕਰਦੇ ਹੋ ਸ਼੍ਰੀਮਾਨ ਜੀ ਕੇਂਦਰੀ ਹਕਮਰਾਨਾਂ ਦਾ ਵਤੀਰਾ ਕਿਸੇ ਪੱਖੋਂ ਵੀ ਸੁਵਿਧਾਨਕ ਨਹੀਂ ਇਸ ਲਈ ਤੁਰੰਤ ਦਖਲ ਦੇ ਕੇ ਸਪਸ਼ਟ ਹੁਕਮ ਦਿਓ ਅਧਿ ਜ਼ਿਆਦਤੀ ਲਈ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰਕੇ ਕਿਸਾਨਾਂ ਨੂੰ ਇਨਸਾਫ਼ ਦਿਓ ਇਹ ਸਾਡੀ ਸੰਵਿਧਾਨਕ ਮੰਗ ਹੈ ਇਹ ਤੁਰੰਤ ਕਾਰਵਾਈ ਦੀ ਆਸ ਵਿੱਚ ਬਲਬੀਤ ਸਿੰਘ ਰਾਜੇਵਾਲ